ਬਾਈ ਜੀ, ਰਿੰਗ ਦਾ ਚੱਕਰ ਲਾਉਂਦੇ ਰਹੋ ਤਾਂ ਜੋ ਸਾਡੇ ਜੱਜਿਸ ਤੁਹਾਡੇ ਨੁਕਰੇ ਘੋੜਿਆਂ ਨੂੰ ਅੰਦਾਜ਼ ਦੇ ਨਾਲ ਤੁਰਦੇ ਦੇਖ ਸਕਣ ਤੇ ਇਸ ਤੋਂ ਬਾਅਦ, ਰਿੰਗ ਤੋਂ ਬਾਅਦ ਤੁਹਾਡੀ ਜਾਨਵਰਾਂ ਦੀ ਇੰਡੀਵਿਜੂਅਲ ਜੱਜਮੈਂਟ ਹੋਊਗੀ। ਸਾਡੇ ਕੋਲ ਪੰਜ ਜੱਜ ਸਾਹਿਬਾਨ, ਬਹੁਤ ਹੀ ਰਿਸਪੈਕਟਡ ਅੰਕਲ ਪਿੰਦਰ ਬਰਾੜ ਸ਼ੇਰੇ ਵਾਲੇ ਤੋਂ ਜੀ, ਅੰਕਲ ਪਰਮ ਗਿੱਲ ਜੀ ਛੀਨੀਵਾਲ ਤੋਂ ਤੇ ਸਾਡੇ ਭਾਈ ਸਾਹਿਬ पुणे महाराष्ट्र से जो आए हैं रंजीत खेर जी, करनी बना जोधपुर राजस्थान से ਔਰ ਸਾਡਾ ਵੀਰ ਸਨੀ ਦਰਾਹਾ। ਇਹ ਪੰਜ ਜੱਜ ਜੱਜ ਸਾਹਿਬਾਨ ਸਾਡੇ ਇਸ ਪਹਿਲੇ ਨੁਕਰੇ ਘੋੜਿਆਂ ਦੀ ਰਿੰਗ ਨੂੰ ਜੱਜ ਕਰਨਗੇ। ਸਾਰਿਆਂ ਦਾ ਧੰਨਵਾਦ। ਸ਼ੋਅ ਨੰਬਰ ਇੱਕ ਸੌ ਅੱਠ, ਬਾਈ ਜੀ, ਆਪਦੇ ਜਾਨਵਰ ਨੂੰ ਜੱਜ ਇੱਕ ਕੋਲ ਲੈ ਕੇ ਜਾਓ।
ਕਰ ਦਿਓ ਜੀ ਸ਼ੇਅਰ, ਲਾਈਕ ਨਾਲ ਦੇ ਨਾਲ। ਚੱਲ ਰਿਹਾ ਨੁਕਰਾ ਘੋੜਿਆਂ ਦਾ, ਸੋ ਨੁਕਰੇ ਘੋੜਿਆਂ ਦਾ ਸ਼ੋਅ ਜਿਹੜਾ ਚੱਲ ਰਿਹਾ ਹੈ। ਤੇ ਪੰਜ ਜੱਜ ਆ, ਪੰਜਾਂ ਤੋਂ ਅਲੱਗ-ਅਲੱਗ ਜਜਿੰਗ ਹੋਣੀ ਹੈ। ਪੁਆਇੰਟ ਸਿਸਟਮ ਅੱਜ ਚੱਲ ਰਿਹਾ ਹੈ।
ਜਿਹੜੇ ਵੀਰ ਸ਼ੀਟਾਂ ਕਲੈਕਟ ਕਰਦੇ ਆਪਦੀ ਡਿਊਟੀ ਨਿਭਾ ਰਹੇ ਆ ਜੀ, ਉਹ ਰਿੰਗ ਵਿੱਚ ਆਉਣ। ਕੌਂਕੇ ਕਲਾਂ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਰਿੰਗ ਵੀ ਕੌਂਕੇ ਕਲਾਂ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਜਿੱਥੇ ਉਹਨਾਂ ਨੇ ਡਿਊਟੀ ਲਈ ਆ, ਉੱਥੇ ਪਹੁੰਚਣ ਜੀ।
ਆਹ ਹੀਰੇ ਦਾ ਭਰਾ
ਹੈਗਾ ਇੱਕ ਉਹ ਗਿਆਨੀ ਜੇ ਮੁੰਡਾ।
ਕੌਣ? ਉਹਦੀ ਹੋ ਗਈ ਜੱਜਮੈਂਟ ਹੋ ਗਈ। ਇੱਕ ਉਹ ਗੁਰਬਾਜ ਕੋਲੇ ਆ, ਉਹ ਵੀ ਘੋੜਾ ਬਹੁਤ ਚੰਗਾ ਨਾ ਮਹਾਦੇਵ।
ਹੈਂ? ਹਾਂ।
ਹੂੰ ਉਹ ਉਹ ਬਰੀਡਿੰਗ 'ਚ ਨਹੀਂ ਵਿਹਲੇ ਹੁੰਦੇ ਘੋੜੇ। ਮਹਾਦੇਵ ਛੋਟੀਆਂ ਲੈ ਕੇ ਆਉਣੀਆਂ ਨੇ, ਛੋਟੀਆਂ ਵੇਚਦੇ ਹੁਣ। ਲੈ ਬੰਦ ਪਾਣੀ ਪੀ ਲੈ।
ਪੀਨਾ ਵੀਰੇ, ਇੱਕ ਮਿੰਟ।
ਕੱਲ ਨੂੰ ਕੋਲੇ ਕੋਲੇ ਪੈਸੇ ਨਹੀਂ ਲੈਣੇ ਜਾਂ ਕੋਈ ਵੀਡੀਓ ਹਰ ਬੰਦਾ ਆਪਦੀ ਲਾਲਚ ਲਾ ਵੀ ਮੈਂ ਨੰਬਰ
ਹਾਂ ਹਾਂ ਹਾਂ।
ਗੋਰੇ ਵਾਲਾ ਇਹਨੇ ਡਾਕਟਰੀ ਕੀਤੀ ਹੈ, ਤਾਂ ਤਾਂ ਹੀ ਪੀੜ ਦਾ ਕੰਮ ਕਰਦਾ। ਉਦੋਂ ਬਹੁਤ ਸੋਹਣਾ
ਉਹਦੇ ਚ
ਬਰੀਕੀਆਂ ਤਾਂ ਮੜਿਆ ਪਿਆ ਉਹ।
ਕਿੰਨੇ ਚਿਰ?
ਪਰਲੇ ਪਾਸੇ ਵੀ ਆਈਆਂ ਤੇ ਮੈਂ ਤੈਨੂੰ ਉਦੋਂ ਵੀ ਕਿਹਾ, ਉਦੋਂ ਵੀ ਕਿਹਾ ਸੀ ਨਾ ਪਿਛਲੇ ਸ਼ੋਅ 'ਚ ਤੈਨੂੰ ਮੈਂ।
ਤਕਰੀਬਨ ਪਹਿਲਾ ਰਾਉਂਡ ਸਮਾਪਤ ਆ ਜੀ। ਜਿੰਨਾ ਵੀਰਾਂ ਦੇ ਵੀ ਟੋਕਨ ਨੰਬਰ ਬੋਲਿਆ ਜੀ, ਰਿੰਗ ਵਿੱਚ ਆ ਜਾਓ।
ਲੈ ਹੁਣ ਸਾਫ਼ ਕਰ ਲੱਗੇ। ਨਹੀਂ ਹੈਗਾ, ਬਹੁਤ ਸਾਈਡ ਸਾਈਡ ਜਾਂਦਾ। ਬੈਗ ਬੈਠ ਹੀ ਦੇਖੀਆਂ।
ਅੱਛਾ।
ਢਿੱਡ ਤੋੜ ਗਿਆ, ਦੇਖੀ ਢਿੱਡ ਤੋੜ ਗਿਆ।
ਹਾਂ, ਹੁਣ ਦੇਖਿਆ ਚਿੱਟੀ ਹੱਟ ਵਾਲਾ ਮੁੰਡਾ ਇੱਕ ਹੀ ਖੜਾ ਸੀ ਅੰਦਰ। <laughs> ਠੀਕ ਹੈ। ਹਾਂ, ਜਿਹੜਾ ਬੈਠਾ।
ਜੋ ਜਿਹੜੇ ਟੋਕਨ ਨੰਬਰ ਰਿੰਗ ਦੇ ਅੰਦਰ ਆਏ ਆ, ਨੁਕਰਾ ਸਾਨ ਘੋੜਾ ਟੋਕਨ ਨੰਬਰ ਇੱਕ ਸੌ ਅੱਠ, ਇੱਕ ਸੌ ਅੱਠ, ਟੋਕਨ ਨੰਬਰ ਇੱਕ ਸੌ ਅੱਠ ਬਾਈ ਜੀ ਹਾਜ਼ਰੀ ਲਵਾ ਲਿਓ ਹੱਥ ਖੜਾ ਕਰਕੇ। ਟੋਕਨ ਨੰਬਰ ਦੋ ਸੌ ਬਹੱਤਰ। ਦਸ ਬਹੁਤ ਹੀ ਚੋਟੀ ਦੇ ਜਾਨਵਰ ਘੋੜਾ ਪਾਲਕ ਲੈ ਕੇ ਆਏ ਨੇ। ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਬਹੁਤ ਬਹੁਤ ਧੰਨਵਾਦ ਜੋ ਸਾਡੇ ਇਸ ਪਹਿਲੇ maharaja Ranjit Singh horse show ਨੂੰ ਲਾਈਵ ਲੋਕਾਂ ਨੂੰ ਘਰੇ ਬੈਠੇ ਬਾਈ ਜੀ ਚੋਟੀ ਦੇ ਜਾਨਵਰ ਸਾਡੇ ਕੋਲ ਪਹੁੰਚੇ ਆ। ਇਹਨਾਂ ਦਸਾਂ ਘੋੜਿਆਂ ਚੋਂ ਪਹਿਲੀ ਪੋਜੀਸ਼ਨ ਤੋਂ ਲੈ ਕੇ ਦਸਵੀਂ ਪੋਜੀਸ਼ਨ ਤੱਕ ਨਾਮ ਦਿੱਤੇ ਜਾਣੇ ਆ। ਇੱਕ ਸੌ ਸਤਾਵਨ, ਇੱਕ ਸੌ ਸੰਤਾਲੀ ਤੇ ਦੋ ਸੌ ਅੱਠ ਸੈਂਟਰ ਚ ਆਓ ਜੀ। ਥੋੜੀ ਜਿਹੀ ਦੂਰੀ ਬਣਾ ਕੇ ਰੱਖਿਓ ਜੀ। ਜੈਸੇ ਜੱਜਿਸ ਵੱਲੋਂ ਰਿਕੁਐਸਟ ਆ, ਜਾਨਵਰ ਥੋੜੀ ਜਿਹੀ ਦੂਰੀ ਬਣਾ ਕੇ ਰੱਖਿਓ। ਬਾਈ ਜੀ ਧਿਆਨ ਨਾਲ, ਥੋੜਾ ਜਿਹਾ ਦੂਰ ਸੈਂਟਰ ਜਾਓ ਬਾਈ ਜੀ, ਤੇ ਥੋੜੀ ਜਿਹੀ ਦੂਰੀ ਬਣਾ ਕੇ ਰੱਖਿਓ ਜਾਨਵਰਾਂ 'ਚ, ਤਾਂ ਜੋ ਸਾਡੇ ਜੱਜ ਸਾਹਿਬਾਨ ਇਹਨਾਂ ਨੂੰ ਆਪਦੀ ਪਾਰਖੂ ਨਜ਼ਰ ਨਾਲ ਦੇਖ ਸਕਣ।
ਪਿੱਛੇ ਕਰ ਲਓ ਬਾਈ ਜੀ।
ਕਿਵੇਂ ਆ? ਆਇਆ ਨਹੀਂ ਕਿਉਂ?
ਸ਼ੋ ਨੰਬਰ ਚਾਰ ਸੌ ਵੀਹ ਤੇ ਦੋ ਸੌ ਬਹੱਤਰ,
ਹਾਂ, ਨੁਕਰਿਆਂ ਦਾ ਚੱਲਦਾ। ਕੱਲ ਗਏ ਸੀ, ਕੱਲ ਲੇਟ ਬੜਾ ਹੋ ਗਏ ਸੀਗੇ ਯਾਰ। ਕੱਲ ਮੈਂ ਕਿਹਾ ਸ਼ੋਅ ਤੇ ਜਾ ਹੀ ਨਹੀਂ
ਦੋ ਸੌ ਬਹੱਤਰ ਐਂਡ ਚਾਰ ਸੌ ਵੀਹ।
ਮੈਂ ਤੇ ਪਰ
ਪਿੱਛੇ ਕਰ ਲਓ ਬਾਈ ਜੀ। ਸ਼ੋ ਨੰਬਰ ਅੱਗੇ ਆਓ ਜੀ ਦੋ ਸੌ ਅਠਤਾਲੀ ਤੇ ਦੋ ਸੌ ਚਾਰ। ਸੈਂਟਰ ਜਾਓ ਬਾਈ ਜੀ। ਨੁਕਰੇ ਸਾਨੀ ਘੋੜੇ ਦੂਜਾ ਤੇ ਫਾਈਨਲ ਰਾਉਂਡ। ਟੋਟਲ ਦਸ ਜਾਨਵਰ ਕੁਆਲੀਫਾਈ ਹੋ ਕੇ ਸਾਡੇ ਕੋਲ ਇਸ ਦੂਜੇ ਰਾਉਂਡ 'ਚ ਆਏ ਨੇ।
ਕੱਲ ਗਿਆ ਤੂੰ?
ਇਹਨਾਂ ਦਸੇ ਜਾਨਵਰਾਂ ਨੂੰ ਪਹਿਲੀ ਤੋਂ ਲੈ ਕੇ ਦਸਵੀਂ ਪੋਜੀਸ਼ਨ ਤੱਕ ਸਾਡੇ ਇਸ ਪਹਿਲੇ maharaja Ranjit Singh horse ਸ਼ੋਅ ਵਿੱਚ ਇਨਾਮ ਮਿਲਦੇ ਆ ਜੀ, ਇੱਕ ਤੋਂ ਲੈ ਕੇ ਦਸਵੀਂ ਪੋਜੀਸ਼ਨ ਤੱਕ।
ਉਹ ਠੀਕ ਆ। ਹੂੰ। ਚੱਲ ਜਿਹੜੇ ਨਿਚੋੜ ਜਿਹੀ ਕੱਢ ਦਿੰਦੇ ਨੇ, ਮੈਂ ਐਨ ਪੂਰਾ ਖਿਲਾੜੀ ਜੀ ਘੋੜਾ।
ਪਿੱਛੇ ਕਰ ਲਓ ਬਾਈ ਜੀ। ਅੱਗੇ ਸ਼ੋਅ ਨੰਬਰ ਆਓ ਜੀ ਪੰਜ ਛੇ ਅੱਠ, ਪੰਜ ਸੌ ਅਠਾਹਠ ਤੇ ਦੋ ਸੌ ਚੁਤਾਲੀ। ਪੰਜ ਸੌ ਅਠਾਹਠ ਤੇ ਦੋ ਸੌ ਚੁਤਾਲੀ ਲੈ ਕੇ ਆਓ ਬਾਈ ਜੀ ਸੈਂਟਰ 'ਚ। ਪੰਜ ਸੌ ਅਠਾਹਠ ਟੋਕਨ ਨੰਬਰ ਤੇ ਦੋ ਸੌ ਚੁਤਾਲੀ।
ਨੂੰ ਬੇਨਤੀ ਹੈ ਜੀ ਕਿ ਆਪਣੀਆਂ ਘੋੜੀਆਂ ਤਿਆਰ ਕਰਕੇ ਮੈਡੀਕਲ ਚੈੱਕਅਪ ਵਾਸਤੇ ਤਿਆਰ ਰਹਿਣ ਜੀ। ਮਾਰਵਾੜੀ ਜੋੜੀ ਵਾਲੇ सभी भाइयों को बेनती है कि मेडिकल चेकअप के लिए तैयार हो जाए जी।
ਪਿੱਛੇ ਕਰ ਲਓ ਬਾਈ ਜੀ।
ਉਹਨਾਂ ਨਾਲ ਮਾਰਵਾੜੀਆਂ ਨੂੰ ਉਹਨਾਂ ਨਾਲ।
ਆ ਪੰਜ ਛੇ ਅੱਠ ਨੂੰ ਦੂਜੀ ਸਾਈਡ ਕਰ ਲਓ ਤੇ ਆਓ ਜੀ ਟੈਗ ਨੰਬਰ ਤਿੰਨ ਸੌ ਚੌਵੀ, ਤਿੰਨ ਦੋ ਚਾਰ ਤਿੰਨ ਦੋ ਚਾਰ। ਬਾਈ ਜੀ ਗੈਪ ਬਣਾ ਕੇ ਪਿੱਛੇ ਥੋੜਾ ਜਿਹਾ ਦੂਰੀ ਬਣਾ ਕੇ ਰੱਖੋ।
ਜੱਜਿਸ ਦੀ ਇੰਸਟਰਕਸ਼ਨ ਨੂੰ ਸਮਝੋ ਬਾਈ ਜੀ।
ਭਾਈ ਘੋੜੇ ਨੂੰ ਰੋਕ ਕੇ ਰੱਖੋ, ਇੰਦਰ ਬਾਈ ਘੋੜੇ ਨੂੰ ਰੋਕ ਕੇ ਰੱਖੋ, ਥੋੜਾ ਡਿਸਟੈਂਸ ਰੱਖੋ ਜੀ।
ਬਾਈ ਜੀ ਤੁਸੀਂ ਅੱਗੇ ਆਓ। ਸ਼ੋ ਨੰਬਰ ਦੋ ਸੌ ਬਹੱਤਰ ਅਠਾਹਠ ਸ਼ੋ ਨੰਬਰ ਸੈਂਟਰ 'ਚ ਆਓ ਜੀ।
ਪੰਜਾਬ ਦਾ ਘੋੜਾ ਵੀ ਆਇਆ ਅਲੀ ਦਾ ਹੂੰ, ਇੰਦਰ ਦਾ ਸਾਹ ਬਣਾਉਣ ਦਾ ਸਾਹ
ਇੱਕ ਸੌ ਸੰਤਾਲੀ ਸ਼ੋ ਨੰਬਰ ਜੀ, ਇੱਕ ਸੌ ਸੰਤਾਲੀ। ਪੰਜ ਛੇ ਅੱਠ ਸੈਂਟਰ ਕਰੋ। ਇੱਕ ਸੌ ਸੰਤਾਲੀ ਨੂੰ ਅੱਗੇ ਲੈ ਕੇ ਆਓ ਬਾਈ ਜੀ। ਬਾਈ ਜੀ ਦੂਰੀ ਬਣਾ ਕੇ ਰੱਖੋ ਜਾਨਵਰਾਂ ਨੂੰ ਪਲੀਜ਼। ਇਹ ਜੱਜਿਸ ਦੀ ਇੰਸਟਰਕਸ਼ਨ ਆ, ਦੂਰੀ ਬਣਾ ਕੇ ਰੱਖੋ ਬਾਈ ਜੀ। ਇੱਕ ਸੌ ਸਤਾਵਨ ਪੰਜ ਛੇ ਅੱਠ। ਬਾਈ ਜੀ ਦੂਰੀ ਬਣਾ ਕੇ ਰੱਖੋ, ਜਾਨਵਰਾਂ ਦੇ ਸੱਟ ਨਾ ਲੱਗ ਜੇ। ਬਾਈ ਜੀ ਪਿੱਛੇ ਲੈ ਜਾਓ ਜਾਨਵਰ, ਦੋਨੇ ਦੋਨੇ ਜਾਨਵਰ ਪਿੱਛੇ ਲੈ ਜਾਓ। ਸ਼ੋ ਨੰਬਰ ਆਓ ਜੀ ਦੋ ਚਾਰ ਚਾਰ, ਦੋ ਸੌ ਇਕਤਾਲੀ ਸ਼ੋ ਨੰਬਰ ਅੱਗੇ ਆਓ ਬਾਈ ਜੀ। ਪੰਜ ਸੌ ਅਠਾਹਠ ਨੂੰ ਸੈਂਟਰ ਤੇ ਲਿਆਓ ਬਾਈ ਜੀ। ਠੀਕ ਆ ਬਾਈ ਜੀ, ਦੋਨੇ ਜਾਨਵਰ ਪਿੱਛੇ ਲੈ ਲਓ। ਦੋ ਸੌ ਬਹੱਤਰ ਸ਼ੋ ਨੰਬਰ ਤੇ ਚਾਰ ਸੌ ਵੀਹ ਸ਼ੋ ਨੰਬਰ, ਸ਼ੋ ਨੰਬਰ ਚਾਰ ਸੌ ਵੀਹ ਤੇ ਦੋ ਸੌ ਬਹੱਤਰ ਨੂੰ ਸੈਂਟਰ 'ਤੇ ਲੈ ਕੇ ਆਓ ਬਾਈ ਜੀ। ਪੰਜ ਸੌ ਅਠਾਹਠ ਬਾਈ ਜੀ ਪਿੱਛੇ ਲੈ ਲਓ।
ਹੈਲੋ, ਵਧੀਆ ਵੀਰ ਵਧੀਆ। ਹਾਂਜੀ ਹਾਂਜੀ,
ਦੋ ਸੌ ਬਹੱਤਰ ਔਨ the left.
ਕੀ ਹਾਲ ਨੇ? ਹੈ ਜੀ?
ਠੀਕ ਹੈ, ਲੈ ਲਓ ਬਾਈ ਜੀ।
ਨਹੀਂ ਨਹੀਂ, ਮੈਂ ਜਗਰਾਉਂ ਹੀ ਸੀਗਾ ਜੀ।
ਦੂਜੇ ਰਾਉਂਡ ਦੀ ਸਮਾਪਤੀ ਹੈ ਜੀ। ਚੰਦ ਮਿੰਟਾਂ ਵਿੱਚ
ਹੈ ਜੀ।
ਘੋੜਾ ਪਾਲਕਾਂ ਨੂੰ।
ਹੀਰੇ ਦਾ ਹੈ, ਹੀਰੇ ਦਾ ਆਹ ਖੜਾ ਜਿਹੜਾ।
ਦੋ ਘੋੜਿਆਂ ਦੀ ਟਾਈ ਹੋਈ ਆ। ਜਸ ਟੂ ਫੋਰ ਤਾੜੀਆਂ ਮਾਰ ਦਿਓ ਜੀ। ਨੌਵੇਂ ਨੰਬਰ ਤੇ ਜੀ ਟੋਕਨ ਨੰਬਰ ਦੋ ਸੌ ਅੱਠ। ਮਾਰ ਦਿਓ ਜੀ ਤਾੜੀਆਂ।
ਉਹ ਤਾਂ ਕੋਈ ਕਿੰਨੇ ਕਿਹੜਾ ਮੇਰੀ ਵੀ ਆਉਂਦੀ ਆ। ਮੈਂ ਤਾਂ ਕੰਮ ਕਢਾਉਣਾ ਸੀ।
ਇਧਰ ਲੈ ਆਓ ਜੀ, ਫੋਟੋ ਹੋਣੀ ਆ। ਮਾਨਵੀ ਸਾਹਿਬ ਆ ਗਏ।
ਨਵਾਬ।
ਇਸ ਘੋੜੇ ਦਾ ਨਾਂ ਜੀ ਅੰਗਰੇਜ਼, ਇਹਦੇ ਓਨਰ ਨੇ ਐਡਵੋਕੇਟ ਅਮਨਦੀਪ ਸਿੰਘ ਜੀ ਅਜੀਤਵਾਲ। ਦਲਸੇਰ ਕਾਕੀ ਦਾ ਇਹ ਬੱਚਾ ਜੀ। ਵਧਾਈਆਂ ਨੇ ਵਕੀਲ ਸਾਹਿਬ ਨੂੰ, ਅਮਨਦੀਪ ਸਿੰਘ ਜੀ ਨੂੰ, ਜਿਨ੍ਹਾਂ ਦੇ ਘੋੜੇ ਨੇ ਇਸ ਸ਼ੋਅ ਤੋਂ ਵਿਨ ਕੀਤਾ।
ਅਮਨਦੀਪ ਸਿੰਘ ਜੀ ਪਿੰਡ ਅਜੀਤਵਾਲ ਤੋਂ ਜੀ। ਸੈਵਨਥ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਹੋਰ ਬਾਈ ਗੁਰਦੇਵ, ਕਾਇਮ ਹੋ?
ਜੀ।
ਛੇਵਾਂ ਨੰਬਰ ਜੀ, ਇਸ ਘੋੜੇ ਦਾ ਨਾਂ ਜੀ ਪੰਜਾਬ, ਪੰਜਾਬ ਸਿਉਂ। ਕਿਆ ਬਾਤ ਹੈ। ਓਨਰ ਨੇ ਜੀ ਕਰਨਵੀਰ ਸ਼ੇਰਗਿੱਲ ਜੀ। ਸੋ ਇਹ ਜੀ ਪਾਰਸ ਦਾ ਬੱਚਾ ਹੈ ਇੰਦਰ ਵਾਲੇ ਦਾ। ਸੋ ਬਹੁਤ ਹੀ ਸੋਹਣਾ।
ਛੇਵਾਂ ਨੰਬਰ ਜੀ ਹਾਸਲ ਕੀਤਾ ਹੈ ਟੋਕਨ ਨੰਬਰ ਦੋ ਸੌ ਚੁਤਾਲੀ, ਦੋ ਸੌ ਚੁਤਾਲੀ। ਪੰਜਵਾਂ ਨੰਬਰ ਜੀ, ਪੰਜਵਾਂ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈ ਜੀ ਟੋਕਨ ਨੰਬਰ ਦੋ ਸੌ ਚਾਰ।
ਪੰਜਵੀਂ ਪੋਜੀਸ਼ਨ ਜੀ ਦੋ ਸੌ ਚਾਰ, ਟੋਕਨ ਨੰਬਰ ਦੋ ਸੌ ਚਾਰ ਜੀ। ਪੰਜਵੀਂ ਪੋਜੀਸ਼ਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚੌਥਾ ਪੋਜੀਸ਼ਨ ਜੀ ਇੱਕ ਸੌ ਸੰਤਾਲੀ। ਤੀਜਾ ਨੰਬਰ ਹਾਸਲ ਕੀਤਾ ਹੈ ਜੀ ਟੋਕਨ ਨੰਬਰ ਦੋ ਸੌ ਬਹੱਤਰ, ਦੋ ਸੌ ਬਹੱਤਰ। ਇਹਨਾਂ ਕੋਲੇ ਵੀ ਕੋਈ, ਇਹਨਾਂ ਨੂੰ ਵੀ ਵੈਸੇ ਇੰਟਰੋਡਕਸ਼ਨ ਦੀ ਲੋੜ ਨਹੀਂ। ਬੇਤਾਬ ਘੋੜੇ ਦੇ ਮਾਲਕ ਆ ਤੇ ਚਿਹਰਾ ਵੀ ਇਹਨਾਂ ਦਾ ਖੁਦ ਵੀ ਬੇਤਾਬ ਆਦਮੀ ਹੈ ਜੀ। ਇਹ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਡੇ ਵਿੱਚ ਪਹੁੰਚਣ ਦੇ ਜੀ। ਟੋਕਨ ਨੰਬਰ ਹੈ ਜੀ ਪੰਜ ਛੇ ਅੱਠ, ਪੰਜ ਛੇ ਅੱਠ। ਦੂਜੇ ਨੰਬਰ ਤੇ ਹੈ ਜੀ ਤਿੰਨ ਸੌ ਚੌਵੀ ਨੰਬਰ ਜੀ, ਤਿੰਨ ਸੌ ਚੌਵੀ ਦੂਜੇ ਨੰਬਰ ਤੇ ਹੈ ਜੀ। ਪਹਿਲੀ ਪੋਜੀਸ਼ਨ ਵਾਲੇ ਵੀਰ ਥੋੜ੍ਹਾ ਘੋੜਾ ਪਿੱਛੇ ਕਰ ਲੈਣ ਜੀ।
ਸਾਰਿਆਂ ਦਾ ਮੁਕਾਬਲਾ ਬਿਲਕੁਲ ਛੋਟੇ ਛੋਟੇ ਪੁਆਇੰਟ ਤੋਂ ਦਿਨ ਹੁੰਦਾ, ਸੋ ਸਾਰੇ ਵਧਾਈ ਦੇ ਨੇੜੇ ਆ ਜਾਓ ਮਾਰਵਾੜੀ ਘੋੜੀ ਵਾਲੇ ਵੀਰ। ਨਾਲ ਮਿੱਤਰੋ ਇਹ ਮੁਕਾਮ ਪਾਏ ਜਾਂਦੇ ਨੇ, ਨਾਲ ਮਿਹਨਤਾਂ ਦੇ ਨਾਂ ਯਾਰੋ ਬਣਦਾ, ਨਾ ਬਣਦਾ ਨਹੀਂ ਖੜ ਵਿੱਚ ਚੌਂਕ ਦੇ। ਘੋੜੇ ਰੱਖੇ ਨਹੀਂ ਜਾਂਦੇ ਬਿਨਾਂ ਦਿਲ ਤੋਂ, ਚੀਨੇ ਉੱਡਦੇ ਨਹੀਂ ਬਾਝੋਂ ਬਾਈ ਜੀ ਸ਼ੌਂਕ ਦੇ। ਸੋ ਇਹ ਮਿਹਨਤਾਂ ਨਾਲ ਨਾਮ ਬਣਦਾ ਮਿੱਤਰੋ। ਅੱਜ ਇਸ ਨਾਮ ਨੂੰ ਪਾਉਣ ਲਈ ਇਸ ਮਿਹਨਤ।